ਤੇ ਕੋਈ ਓਵਰਟੇਕ ਕਰ ਜਾਂਦਾ। ਇਹੋ ਜਿਹੇ ਹਜ਼ਾਰਾਂ ਕਿਸਮ ਦੇ ਡਰ ਜਿਹੜੇ ਇੱਕ ਆਮ ਬੰਦੇ ਦੇ ਵੀ, ਕਹਿੰਦੇ ਕਹਾਉਂਦੇ ਬੰਦੇ ਦੇ ਮਨ 'ਚ ਆਉਂਦੇ ਨੇ।
ਹਾਂ। ਹੂੰ। ਹਾਂ।
ਫਿਰ ਇੱਕ ਇਕੱਲੀ ਔਰਤ ਸੋਲੋ ਰਾਈਡਰ ਕਿਸ ਤਰ੍ਹਾਂ ਬਣ ਗਈ?
ਪਰ ਮੈਂ ਪੰਦਰਾਂ ਵੀਹ ਦਿਨ 'ਚ ਸਮਝ ਗਈ ਕਿ ਇਹ this is not my cup of tea, ਮੈਨੂੰ ਕੁਝ ਹੋਰ ਹੀ ਚੀਜ਼ ਲੱਭਣੀ ਪੈਣੀ ਹੈ। ਤੁਸੀਂ ਤਾਂ ਬਹੁਤ ਸੇਫਟੀ ਨਾਲ ਚੱਲ ਰਹੇ ਹੋ, ਆਸੇ-ਪਾਸੇ ਦੇ ਲੋਕ ਪਤਾ ਨਹੀਂ ਕਿੱਦਾਂ ਡਰਾਈਵ ਕਰਨਗੇ। ਮੈਂ ਸਿਰਫ ਇਹੀ ਪ੍ਰਾਰਥਨਾ ਕਰ ਰਹੀ ਸੀ ਕਿ ਹੇ ਮਹਾਰਾਜ, ਹੇ ਬਾਬਾ ਜੀ, ਮੈਨੂੰ ਜਿੰਦਾ ਸਹੀ ਸਲਾਮਤ ਵਾਪਿਸ ਲੈ ਆਣਾ ਸਿੰਗਲ ਹੈਂਡ 'ਚ।
ਕਿਤੇ ਪੱਕਾ ਨਾ ਝੰਡਾ ਚੁੱਕਿਆ ਜਾਏ।
ਪਹਿਲੀ ਰਾਈਡ ਦੌਰਾਨ ਜਦੋਂ ਮੈਂ ਉਹ ਸਫ਼ਰ ਤੈਅ ਕੀਤਾ ਤਾਂ ਵਾਕਈ ਮੈਨੂੰ ਰਸਤੇ 'ਚ ਇਹੀ ਲੱਗਿਆ ਕਿ ਮੈਂ ਕਿੱਥੇ ਪੰਗਾ ਜਿਹਾ ਲੈ ਲਿਆ, ਮੈਂ ਇਹ ਕਿਉਂ ਕਰ ਰਹੀ ਹਾਂ।
ਹੂੰ ਲੋਕਾਂ ਨਾਲ ਕਿਸ ਤਰ੍ਹਾਂ ਜੁੜੇ ਤੁਸੀਂ ਔਰ ਲੋਕਾਂ ਨੂੰ ਆਪਣੇ ਨਾਲ ਜੋੜਨਾ ਕਿਸ ਤਰ੍ਹਾਂ ਸ਼ੁਰੂ ਕੀਤਾ? ਲੱਤਾਂ ਕੰਬਣ ਲੱਗ ਪਈਆਂ।
ਉਹਦੇ ਕਰਕੇ ਜੋ ਲੋਕ ਜੁੜੇ, ਉਹ ਹਜੇ ਤੱਕ ਅਜੇ ਤੱਕ ਉਹੀ ਲੋਕ ਜੁੜੇ ਹੋਏ ਚੱਲਦੇ ਆ ਰਹੇ ਨੇ ਔਰ ਉਹਨਾਂ ਦੇ ਮਾਧਿਅਮ ਨਾਲ ਹੋਰ ਪਤਾ ਨਹੀਂ ਕਿੰਨੇ ਲੋਕ ਜੁੜ ਗਏ।
That's good. ਜਿਉਂ ਹੀ ਘਰ ਦੇ ਵਿੱਚ ਜੰਮੀ ਧੀ ਮੁਟਿਆਰ ਦਾ ਰੂਪ ਧਾਰਦੀ ਹੈ, ਮੁਟਿਆਰ ਤੋਂ ਬਾਅਦ ਉਹ ਔਰਤ ਬਣਦੀ ਹੈ, ਤਿਵੇਂ ਹੀ ਉਸ ਦੇ ਮੋਢਿਆਂ ਦੇ ਉੱਤੇ ਜ਼ਿੰਮੇਵਾਰੀਆਂ ਦਾ ਭਾਰ ਪੈ ਜਾਂਦਾ ਹੈ। ਇਸ ਜ਼ਿੰਮੇਵਾਰੀਆਂ ਦੇ ਭਾਰ ਨੂੰ ਇੱਕ ਪਾਸੇ ਰੱਖ ਕੇ, ਲਾਂਭੇ ਕਰਕੇ ਕੁਝ ਸ਼ਖਸੀਅਤਾਂ ਐਸੀਆਂ ਵੀ ਨੇ ਜੋ ਲੰਬੀ ਉਡਾਰੀ ਮਾਰਨ ਵਿੱਚ ਯਕੀਨ ਰੱਖਦੀਆਂ ਨੇ। ਸਾਡੇ ਨਾਲ ਕੁਝ ਅਜਿਹੀ ਸ਼ਖਸੀਅਤ ਮੌਜੂਦ ਹੈ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਇਸਤਕਬਾਲ ਕਰਦੇ ਹਾਂ, ਡਾਕਟਰ ਅਨੁਭੂਤੀ ਜੀ ਦਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਆਫ the record ਅਸੀਂ ਕਾਫੀ ਚਰਚਾਵਾਂ ਕੀਤੀਆਂ, ਤੁਹਾਡੀਆਂ ਉਡਾਰੀਆਂ ਦੇ ਉੱਤੇ ਕਾਫੀ ਚਰਚਾਵਾਂ ਵੀ ਹੋਈਆਂ, ਤੁਹਾਡੇ ਖੰਭ ਕਿੱਥੋਂ ਤੱਕ ਫੈਲੇ, ਤੁਸੀਂ ਕਿਸ ਤਰ੍ਹਾਂ ਇਹਨਾਂ ਨੂੰ ਉਡਾਨ ਭਰੀ ਹੈ, ਇਸ ਦੇ ਉੱਤੇ ਵੀ ਅਸੀਂ ਗੱਲਬਾਤ ਕੀਤੀ।
ਜੀ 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 ਜੀ
ਸੋ ਹੁਣ ਔਨ ਰਿਕਾਰਡ ਵੀ ਅਸੀਂ ਇਸ ਦੇ ਉੱਤੇ ਚਰਚਾ ਕਰਨ ਜਾ ਰਹੇ ਹਾਂ।
ਜੀ। ਸ਼ੋਰ ਸ਼ੋਰ, ਬਿਲਕੁਲ ਜ਼ਰੂਰ।
ਜੀ, ਕਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਹੁਣ ਤੱਕ ਦੀ ਉਮਰ ਦੇ ਵਿੱਚ ਇੰਨੇ ਲੰਬੇ ਸਫ਼ਰ ਤੈਅ ਕਰ ਲਏ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਸੀਗਾ?
ਹੂੰ। ਜੀ। ਲਾਈਫ ਮੈਨੂੰ ਬਹੁਤ ਹੀ ਜ਼ਿਆਦਾ ਇੱਦਾਂ ਲੱਗਦੀ ਹੈ ਕਿ ਚੈਲੰਜਿੰਗ ਤਾਂ ਹੈ ਹੀ ਹੈ, ਲੇਕਿਨ ਜੇ ਅਸੀਂ ਉਹ ਚੈਲੰਜਸ ਤੋਂ ਨਹੀਂ ਡਰਦੇ, ਉਹਨੂੰ ਐਕਸੈਪਟ ਕਰਦੇ ਹਾਂ ਔਰ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲ ਕੇ, ਠੀਕ ਹੈ, ਉਹਨਾਂ ਚੈਲੰਜਸ ਨੂੰ ਐਕਸੈਪਟ ਕਰਕੇ ਜੋ ਸਾਡੀ ਟਰਾਂਸਫੋਰਮੇਸ਼ਨ ਹੋਣੀ ਸਾਡੀ ਡੈਸਟੀਨੀ 'ਚ ਲਿਖੀ ਹੈ, ਜੇ ਅਸੀਂ ਉਹਨੂੰ ਅਲਾਓ ਕਰ ਦਿੰਦੇ ਹਾਂ, ਠੀਕ ਹੈ।
ਹੂੰ
ਜ਼ਿਆਦਾਤਰ ਲੋਕ ਕੀ ਹੈ, ਉਸ ਟਰਾਂਸਫੋਰਮੇਸ਼ਨ ਨੂੰ ਅਲਾਓ ਹੀ ਨਹੀਂ ਕਰਦੇ ਕਿਉਂਕਿ ਉਹ ਡਰ ਜਾਂਦੇ ਹੈ, ਠੀਕ ਹੈ।
ਹੂੰ
ਤੇ ਜੇ ਅਸੀਂ ਉਹ ਟਰਾਂਸਫੋਰਮੇਸ਼ਨ ਨੂੰ ਅਲਾਓ ਕਰ ਦਿੰਦੇ ਹਾਂ, ਫਿਰ ਤਾਂ ਕਹਿ ਮੈਂ ਕਹਿ ਸਕਦੀ ਹਾਂ ਕਿ ਲਾਈਫ ਬਹੁਤ ਹੀ ਜ਼ਿਆਦਾ ਲਿਬਰੇਟਿਡ ਹੈ ਔਰ ਇਸ ਤੋਂ ਖੂਬਸੂਰਤ ਚੀਜ਼ ਕੋਈ ਨਹੀਂ ਹੈ, ਕਿਉਂਕਿ ਤੁਸੀਂ ਨਿਰਭੈ ਹੋ ਜਾਂਦੇ ਹੋ, ਜਿਵੇਂ ਅਸੀਂ ਆਪਣੀ ਗੁਰਬਾਣੀ ਦੇ ਮੂਲ ਮੰਤਰ 'ਚ ਬੋਲਦੇ ਹਾਂ ਨਾ, ਨਿਰਭੈ ਨਿਰਵਿਕਾਰ, ਹੈ ਨਾ, ਤਾਂ ਅਸੀਂ ਉਸੇ ਯੂਨੀਵਰਸ ਦਾ ਹਿੱਸਾ ਹੈ, ਉਹ ਪਰਮਾਤਮਾ ਦਾ ਹਿੱਸਾ ਹੈ, ਉਹ ਸੁਪਰੀਮ ਸੋਲ ਦਾ ਹਿੱਸਾ ਹੈ।
ਹੂੰ ਨਿਰਭਉ ਨਿਰਵੈਰ।
ਜਿਵੇਂ ਉਹ ਨਿਰਭੈ ਹੈ ਨਾ, ਅਸੀਂ ਵੀ ਉਹ ਨਿਰਭੈਤਾ ਨੂੰ ਪ੍ਰਾਪਤ ਹੋਣ ਲਈ ਹੀ ਪੈਦਾ ਹੋਏ ਹਾਂ।
ਠੀਕ ਹੈ। ਤੁਹਾਡੇ ਨਾਲ ਡਾਕਟਰ ਅਲਫਾਜ਼ ਲੱਗਦਾ, ਯਾਨੀ ਕਿ ਤੁਸੀਂ ਡਾਕਟਰ ਹੋ, ਬੀ ਐਮ ਐਸ ਤੁਸੀਂ ਕੀਤੀ ਹੋਈ ਆਯੁਰਵੇਦਾ ਦੇ ਤੁਸੀਂ ਡਾਕਟਰ ਹੋ।
ਜੀ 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 ਜੀ
ਇੱਕ ਡਾਕਟਰ ਜਿਹੜਾ ਉਹ ਅਕਸਰ ਹੀ ਮਰੀਜ਼ਾਂ ਨੂੰ ਗੋਲੀਆਂ ਦਿੰਦਾ ਜਾਂ ਉਹਨਾਂ ਦਾ ਇਲਾਜ ਕਰਦਾ, ਟੀਕੇ ਲਾਉਂਦਾ ਹੀ ਦਿਸਦਾ, ਪਰ ਤੁਸੀਂ ਉਸ ਤੋਂ ਬਿਲਕੁਲ ਆਪੋਜ਼ਿਟ ਹੋ।
ਹਾਂ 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 ਜੀ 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 ਹਾਂ ਜੀ
ਤੁਸੀਂ ਬਾਈਕਾਂ ਦੇ ਉੱਤੇ ਉੱਡਦੇ ਦਿਖਾਈ ਦਿੰਦੇ ਹੋ, ਉਹ ਕੰਮ ਕਰਦੇ ਹੋ ਜੋ ਇੱਕ ਔਰਤ ਸੋਚਣ ਲੱਗਿਆ ਸੌ ਵਾਰ ਡਰਦੀ ਵੀ ਹੈ।
ਜੀ ਜੀ
ਹੁਣ ਅਸੀਂ ਇਸ ਤੇ ਸਫ਼ਰ ਵੱਲ ਆਉਂਦੇ ਹਾਂ।
ਠੀਕ ਹੈ।
ਤੁਸੀਂ ਹੁਣ ਤੱਕ ਕਿੰਨਾ ਕੁ ਸਫ਼ਰ ਆਪਣੇ ਮੋਟਰਸਾਈਕਲ ਉੱਤੇ ਕੀਤਾ, ਬੁਲਟ ਉੱਤੇ ਕੀਤਾ, ਇਸ ਬਾਰੇ ਜ਼ਰੂਰ ਸਾਨੂੰ ਦੱਸੋ ਥੋੜ੍ਹਾ ਜਿਹਾ।
ਜੀ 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 ਮੇਰੀ ਪਹਿਲੀ ਬਾਈਕ ਜਿਹੜੀ ਮੈਂ ਦੋ ਹਜ਼ਾਰ ਸਤਾਰਾਂ 'ਚ ਖਰੀਦੀ ਸੀ, ਉਹ ਬਾਈ ਵਿੱਚ ਮੈਂ ਸੇਲ ਕੀਤੀ ਅਤੇ ਉਹਦੇ ਉੱਪਰ ਮੈਂ ਲਗਭਗ ਪੂਰਾ ਪੂਰਾ ਸ਼ਾਇਦ ਇੱਕ ਲੱਖ ਕਿਲੋਮੀਟਰ ਤੋਂ ਸ਼ਾਇਦ ਦਸ ਵੀਹ ਹਜ਼ਾਰ ਉੱਪਰ ਸਫ਼ਰ ਤੈਅ ਕੀਤਾ ਸੀ।
ਹੂੰ
ਅਤੇ ਜਿਹੜੀ ਪ੍ਰੈਜੈਂਟ ਵਾਲੀ ਮੇਰੀ ਬਾਈਕ ਹੈ, ਟਵੰਟੀ ਟੂ ਨਵੰਬਰ ਔਨਵਰਡ ਹੁਣ ਤੱਕ ਮੈਂ ਥਰਟੀ ਕਿਲੋਮੀਟਰ, ਥਰਟੀ ਥਾਊਸੈਂਡ ਕਿਲੋਮੀਟਰ, ਇਸ ਤੋਂ ਥੋੜ੍ਹਾ ਜਿਹਾ ਉੱਪਰ ਸਫ਼ਰ ਤੈਅ ਕਰ ਚੁੱਕੀ ਹਾਂ, ਜਿਹਦੇ ਵਿੱਚ ਮੈਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਮੈਕਸੀਮਮ ਹਿੱਸਾ ਅਤੇ ਗੁਜਰਾਤ, ਰਾਜਸਥਾਨ, ਜੰਮੂ ਕਸ਼ਮੀਰ ਤੱਕ ਮੈਂ ਜਾ ਚੁੱਕੀ ਹਾਂ।
ਹੂੰ
ਜੰਮੂ ਕਸ਼ਮੀਰ ਤੋਂ ਥੋੜ੍ਹਾ ਜਿਹਾ ਹੋਰ ਉੱਪਰ ਨੀਅਰ ਸੋਨਮਰਗ ਤੱਕ, ਹਜੇ ਉਸ ਤੋਂ ਉੱਪਰ ਨਹੀਂ ਗਈ, ਲੱਦਾਖ ਵੱਲ ਮੈਂ ਜਾਣਾ ਪੈਂਡਿੰਗ ਹੈ ਮੇਰਾ।
ਸੋਨਮਰਗ। ਹੂੰ
ਲੇਕਿਨ ਉਹ ਤੋਂ ਲੈ ਕੇ ਨੀਚੇ ਵੱਲ ਜੇ ਆਇਆ ਜਾਏ ਤਾਂ ਮੈਂ ਪੰਜਾਬ, ਫਿਰ ਗੁਜਰਾਤ, ਰਾਜਸਥਾਨ, ਇਹ ਸਾਰਾ ਮੈਂ ਮੈਕਸੀਮਮ ਹਿੱਸਾ ਮੈਂ ਦੇਖ ਚੁੱਕੀ ਹਾਂ।
ਹੂੰ
ਫਿਰ ਉਸ ਤੋਂ ਬਾਅਦ ਤੁਹਾਡਾ ਆ ਜਾਂਦਾ ਹੈ, ਗੁਜਰਾਤ ਤੋਂ ਬਾਅਦ ਮਹਾਰਾਸ਼ਟਰ ਆ ਜਾਂਦਾ। ਮਹਾਰਾਸ਼ਟਰ ਮੈਂ ਬਹੁਤ ਜ਼ਿਆਦਾ ਸਫ਼ਰ ਤੈਅ ਕਰ ਚੁੱਕੀ ਹਾਂ। ਉੱਥੇ ਲਗਭਗ ਹਰੇਕ ਗਾਓਂ, ਹਰੇਕ ਸ਼ਹਿਰ ਦੇ ਵਿੱਚ ਮੈਂ ਆਪਣੀ ਬਾਈਕ ਲੈ ਕੇ ਗਈ ਹਾਂ।
ਠੀਕ ਹੈ,
ਅਤੇ ਫਿਰ ਕਰਨਾਟਕ, ਗੋਆ, ਫਿਰ ਉਸ ਤੋਂ ਬਾਅਦ ਨੀਚੇ ਨੀਚੇ ਪੂਰਾ ਕੇਰਲਾ। ਕੇਰਲਾ ਤੋਂ ਮੇਰਾ ਸਭ ਤੋਂ ਪਿਆਰਾ ਡੈਸਟੀਨੇਸ਼ਨ ਹੈ, ਮੈਂ ਪੂਰੇ ਦਸ ਦਿਨ ਉੱਥੇ ਸਪੈਂਡ ਕੀਤੇ, ਰਾਈਡ ਕੀਤਾ।
ਗੁੱਡ।
ਕੇਰਲਾ ਤੋਂ ਬਾਅਦ ਕੰਨਿਆ ਕੁਮਾਰੀ, ਅਤੇ ਕੰਨਿਆ ਕੁਮਾਰੀ ਤੋਂ ਬਾਅਦ ਫਿਰ ਨੀਚੇ ਤਾਮਿਲਨਾਡੂ ਵੱਲ ਜਦੋਂ ਆਪਾਂ ਜਾਂਦੇ ਹਾਂ, ਤਾਮਿਲਨਾਡੂ ਦਾ ਵੀ ਮੈਕਸੀਮਮ ਹਿੱਸਾ ਮੈਂ ਕਵਰ ਕੀਤਾ।
ਹੂੰ ਠੀਕ ਹੈ,
ਫਿਰ ਉਸ ਤੋਂ ਬਾਅਦ ਵਾਈਜ਼ੈਗ ਆ ਗਿਆ, ਫਿਰ ਹੋਰ ਉੱਪਰ ਪੌਂਡੀਚੇਰੀ। ਪੌਂਡੀਚੇਰੀ ਜਿਹੜਾ ਆਪਣੇ ਆਪ 'ਚ ਬਹੁਤ ਹੀ ਪਿਆਰੀ ਜਗ੍ਹਾ ਹੈ, ਬਹੁਤ ਸੁੰਦਰ ਜਗ੍ਹਾ ਹੈ, ਅਤੇ ਔਰੋਵਿਲ ਆਸ਼ਰਮ, ਉੱਥੇ ਜ਼ਰੂਰ ਹਰ ਕਿਸੇ ਨੂੰ ਜਾਣਾ ਚਾਹੀਦਾ।
ਬਹੁਤ ਸੋਹਣੀ ਜੀ। ਹੂੰ
ਅਤੇ ਉਸ ਤੋਂ ਬਾਅਦ ਵਾਈਜ਼ੈਗ ਆਂਧਰਾ ਪ੍ਰਦੇਸ਼ ਹੋ ਗਿਆ, ਫਿਰ ਉੜੀਸਾ, ਉੜੀਸਾ, ਕਲਕੱਤਾ, ਬਿਹਾਰ, ਯੂਪੀ, ਇਹ ਸਭ ਮੈਕਸੀਮਮ ਕਰ।
ਠੀਕ ਹੈ, ਠੀਕ ਹੈ। ਸੁਪਨਿਆਂ ਦੀ ਜੇ ਗੱਲ ਕੀਤੀ ਜਾਏ, ਕਿਉਂਕਿ ਪੇਸ਼ੇ ਤੋਂ ਤੁਸੀਂ ਡਾਕਟਰ ਹੋ, ਅਜਿਹੇ ਦੇ ਵਿੱਚ ਡਾਕਟਰ ਕਹਿੰਦੇ ਨੇ ਅਸੀਂ ਹੋਰ ਅੱਗੇ ਪੜ੍ਹਾਈ ਕਰਕੇ ਹੋਰ ਇਸੇ ਹੀ ਮਾਹਿਰ ਬਣੀਏ, ਹੋਰ ਇਸੇ ਪੇਸ਼ੇ ਨੂੰ ਅੱਗੇ ਲੈ ਕੇ ਜਾਈਏ, ਪਰ ਇੱਕ ਰਾਈਡਰ ਬਣਨ ਦਾ ਸੁਪਨਾ ਤੁਹਾਨੂੰ ਕਿਸ ਤਰ੍ਹਾਂ ਆ ਗਿਆ?
ਜੀ। ਹਾਂ, ਰਾਈਡਰ ਬਣਨ ਦੇ ਲਈ ਸੁਪਨਾ ਮੇਰਾ ਲਗਭਗ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਮੈਂ ਸੋਚ ਰਹੀ ਸੀ ਕਿ ਕੁਝ ਡਿਫਰੈਂਟ ਲਾਈਫ 'ਚ ਕਰਨਾ, ਔਰ ਮੈਨੂੰ ਸੋਚਿਆ ਕਿ ਮੈਂ ਸੋਚਿਆ ਕਿ ਮੈਂ ਕਿਉਂਕਿ ਮੈਂ ਗਾੜੀ ਚਲਾਉਣਾ ਮੈਨੂੰ ਇੰਨਾ ਜ਼ਿਆਦਾ ਸ਼ੌਂਕ ਨਹੀਂ ਹੈ।
ਹੂੰ
ਮੈਂ ਸਿੱਖੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਗਾੜੀ ਚਲਾਉਣਾ, ਲੇਕਿਨ ਮੈਂ ਖਰੀਦਣ ਤੋਂ ਪਹਿਲਾਂ, ਪਰ ਮੈਂ ਪੰਦਰਾਂ ਵੀਹ ਦਿਨ 'ਚ ਸਮਝ ਗਈ ਕਿ ਇਹ this is not my cup of tea, ਮੈਨੂੰ ਕੁਝ ਹੋਰ ਹੀ ਚੀਜ਼ ਲੱਭਣੀ ਪੈਣੀ ਹੈ ਆਪਣੇ ਵਾਸਤੇ, ਕਿਉਂਕਿ ਮੈਨੂੰ ਖੁੱਲ੍ਹਾ ਅਸਮਾਨ ਚਾਹੀਦਾ, ਮੇਰੇ ਸਿਰ 'ਤੇ ਛੱਤ ਨਹੀਂ ਚਾਹੀਦੀ ਜਦੋਂ ਮੈਂ ਚਲਾ ਰਹੀ ਹੋਵਾਂ ਕੁਝ ਵੀ।
ਹਾਂ, ਫਿਰ ਪਾਇਲਟ ਕਿਉਂ ਨਹੀਂ ਬਣੇ?
ਹਾਂ, ਪਾਇਲਟ ਬਣਨ ਵਾਸਤੇ ਵੀ ਤਾਂ ਛੱਤ ਰਹਿੰਦੀ ਹੈ ਨਾ, ਹਵਾਈ ਜਹਾਜ਼। ਬਾਈਕ ਇੱਕ ਐਸੀ ਚੀਜ਼ ਹੈ ਜੋ ਤੁਹਾਨੂੰ ਪੂਰਾ ਐਸਾ ਫੀਲ ਦਿੰਦੀ ਹੈ ਕਿ ਤੁਸੀਂ ਤਾਂ ਪੂਰਾ ਤੁਹਾਡਾ ਰਾਜ ਹੈ ਪੂਰਾ ਧਰਤੀ ਦੇ ਉੱਪਰ, ਤੁਸੀਂ ਆਜ਼ਾਦ ਹੋ ਪੂਰੀ ਤਰ੍ਹਾਂ ਨਾਲ।
ਆਜ਼ਾਦ ਹੋ। ਹਾਂ। ਹੂੰ
ਫਿਰ ਇਸ ਕਰਕੇ ਮੈਂ ਬਾਈਕ ਨੂੰ ਚੂਜ਼ ਕੀਤਾ ਅਤੇ ਜਦੋਂ ਮੈਂ ਚਲਾਉਣਾ ਸ਼ੁਰੂ ਕੀਤਾ, ਫਿਰ ਮੈਨੂੰ ਲੱਗਿਆ ਕਿ ਬਿਲਕੁਲ ਪਰਫੈਕਟ ਚੋਇਸ ਹੈ।
ਹੂੰ ਇੱਕ ਔਰਤ ਅ, ਅਕਸਰ ਹੀ ਦੇਖਿਆ ਜਾਂਦਾ ਘਰ ਦੇ ਕੰਮਕਾਜ ਸਾਂਭਦੀ ਹੈ, ਪਰਿਵਾਰ ਨੂੰ ਸਾਂਭਦੀ ਹੈ, ਬੱਚਿਆਂ ਦੀ ਪਰਵਰਿਸ਼ ਵੱਲ ਜ਼ਿਆਦਾ ਜ਼ੋਰ ਦਿੰਦੀ ਹੈ।
ਹਾਂ। ਹੂੰ।
ਪਰ ਇੱਕ ਔਰਤ ਹੋਣ ਦੇ ਨਾਤੇ ਜਦ ਤੁਸੀਂ ਇਸ ਸਫ਼ਰ ਦੀ ਚੋਣ ਕੀਤੀ ਤਾਂ ਕਿਹੜੀਆਂ ਔਕੜਾਂ ਨੇ ਜਿਹੜੀਆਂ ਤੁਹਾਨੂੰ ਰਾਹ ਦੇ ਵਿੱਚ ਆਈਆਂ, ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਪਾਸੇ ਕੀਤਾ?
ਡੈਫੀਨੇਟਲੀ ਰੁਕਾਵਟਾਂ ਤਾਂ ਆਉਂਦੀਆਂ, ਚੈਲੰਜਸ ਤਾਂ ਆਉਂਦੇ, ਕਿਉਂਕਿ ਤੁਸੀਂ ਕਿਤੇ ਘਰੋਂ ਬਾਹਰ ਜਾਣਾ ਹੈ ਟਰੈਵਲ ਕਰਨ ਦੇ ਲਈ ਨਾ, ਬਹੁਤ ਕ ਸਾਰਾ ਕੁਝ ਸੋਚਣਾ ਪੈਂਦਾ ਤੁਹਾਨੂੰ, ਘਰ ਕਿਸ ਦੇ ਹਵਾਲੇ ਕਰਕੇ ਜਾਣਾ, ਘਰ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਨੇ, ਮੇਰੇ ਪਲਾਂਟਸ ਹੈ, ਮੇਰੀ ਫਿਸ਼ ਹੈ, ਮੇਰਾ ਘਰ ਹੈ, ਤਾਂ ਇਹਦੀ ਦੇਖਭਾਲ ਮੇਰੇ ਪਿੱਛੋਂ ਕੌਣ ਕਰੇਗਾ?
ਹੂੰ ਹੂੰ ਹੂੰ
ਉਹ ਵੀ ਸਾਰਾ ਪਲਾਨ ਕਰਨਾ ਪੈਂਦਾ। ਜਦੋਂ ਬੇਟਾ ਮੇਰੇ ਕੋਲ ਸੀ ਉਦੋਂ ਮੈਂ ਖੈਰ ਉਹਦੇ ਨਾਲ ਹੀ ਜਾਂਦੀ ਸੀ ਅਸੀਂ ਛੁੱਟੀਆਂ 'ਚ, ਫਿਰ ਇੰਨੀ ਮੁਸ਼ਕਿਲ ਨਹੀਂ ਸੀ, ਪਰ ਇਹ ਸਭ ਛੋਟੀ ਛੋਟੀ ਚੀਜ਼ਾਂ ਦੀ ਮੁਸ਼ਕਿਲਾਂ ਤਾਂ ਆਉਂਦੀਆਂ, ਬੜੀ ਪਲੈਨਿੰਗ ਕਰਨੀ ਪੈਂਦੀ।
ਜੀ। ਪਰ ਜੇ ਆਪਾਂ ਸਫ਼ਰ ਦੀ ਗੱਲ ਕਰੀਏ, ਸਫ਼ਰ ਦੌਰਾਨ ਵੀ, ਕਿਉਂਕਿ ਤੁਸੀਂ ਜਦੋਂ ਇਕੱਲਿਆਂ ਜਾਣਾ, ਉਸ ਦੇ ਵਿੱਚ ਵੀ ਕਿਤੇ ਮੌਸਮ ਸਾਥ ਨਹੀਂ ਦਿੰਦਾ, ਕਿਤੇ ਸੜਕਾਂ ਅਜਿਹੀਆਂ ਹੁੰਦੀਆਂ ਨੇ ਜਾਂ ਫਿਰ ਕਿਤੇ ਕੋਈ ਓਵਰਟੇਕ ਕਰ ਜਾਂਦਾ, ਇਹੋ ਜਿਹੇ ਹਜ਼ਾਰਾਂ ਕਿਸਮ ਦੇ ਡਰ ਜਿਹੜੇ ਇੱਕ ਆਮ ਬੰਦੇ ਦੇ ਵੀ ਕਹਿੰਦੇ ਕਹਾਉਂਦੇ ਬੰਦੇ ਦੇ ਮਨ 'ਚ ਆਉਂਦੇ ਨੇ, ਫਿਰ ਇੱਕ ਇਕੱਲੀ ਔਰਤ ਸੋਲੋ ਰਾਈਡਰ ਕਿਸ ਤਰ੍ਹਾਂ ਬਣ ਗਈ?
ਹਾਂ। ਜੀ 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 ਜੀ। ਹਾਂ, ਬਿਲਕੁਲ। ਹਾਂ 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 ਹਾਂ। ਹਾਂ। ਹੂੰ। ਹਾਂ। ਸਫ਼ਰ ਦੇ ਵਿੱਚ ਇਹ ਸਭ ਚੈਲੰਜਸ ਬਹੁਤ ਜ਼ਿਆਦਾ ਆਉਂਦੇ, ਕਿਉਂਕਿ ਸਭ ਤੋਂ ਬੜਾ ਚੈਲੰਜ ਹੁੰਦਾ ਵੈਦਰ, ਫਿਰ ਹੁੰਦਾ ਰੋਡ ਕੰਡੀਸ਼ਨਸ, ਔਰ ਫਿਰ ਕ ਇਹ ਹੁੰਦਾ ਕਿ ਰੋਡ 'ਤੇ ਚੱਲਦੇ ਹੋਏ ਤੁਸੀਂ ਤਾਂ ਬਹੁਤ ਸੇਫਟੀ ਨਾਲ ਚੱਲ ਰਹੇ ਹੋ, ਆਸੇ ਪਾਸੇ ਦੇ ਲੋਕ ਪਤਾ ਨਹੀਂ ਕਿੱਦਾਂ ਡਰਾਈਵ ਕਰਨਗੇ ਅਤੇ ਉਹ ਕੁਛ ਨਹੀਂ ਕਹਿ ਸਕਦੇ।
ਬਿਲਕੁਲ। ਹੂੰ ਜੀ।
ਅਤੇ ਇਹ ਸਭ ਚੀਜ਼ਾਂ ਚੈਲੰਜਸ ਹੈ, ਨੋ ਡਾਊਟ, ਆਪਾਂ ਇਹਨੂੰ ਬਿਲਕੁਲ ਇਗਨੋਰ ਨਹੀਂ ਕਰ ਸਕਦੇ, ਪਰ ਜੇ ਇਹ ਚੈਲੰਜਸ ਤੋਂ ਡਰ ਕੇ ਬੈਠ ਜਾਈਏ, ਫਿਰ ਆਪਾਂ ਰਾਈਡ ਵੀ ਨਹੀਂ ਕਰ ਸਕਦੇ।
ਹੂੰ ਤੇ ਜੇ ਆਪਾਂ ਪਹਿਲੀ ਵਾਰੀ ਦੀ ਗੱਲ ਕਰ ਲਈਏ, ਪਹਿਲੀ ਵਾਰ ਜਦੋਂ ਤੁਸੀਂ ਸਫ਼ਰ ਤੇ ਨਿਕਲੇ ਤਾਂ ਕਿੱਥੇ ਜਾ ਕੇ ਤੁਹਾਨੂੰ ਲੱਗਾ ਕਿ ਮੈਂ ਕਿਹੜੇ ਫਾਹ ਨੂੰ ਫਸ ਗਈ, ਮੈਂ ਚੰਗੀ ਭਲੀ ਬੈਠੀ ਸੀ, ਮੈਂ ਕੀ ਕਰ ਬੈਠੀ ਹਾਂ?
ਹਾਂ। ਪਹਿਲੀ ਰਾਈਡ ਮੇਰੀ ਜਿਹੜੀ ਲੰਬੀ ਰਾਈਡ ਸੀ ਨਾ, ਉਹ ਇੱਥੋਂ ਰਿਸ਼ੀਕੇਸ਼ ਦੀ ਸੀ।
ਅੱਛਾ।
ਤੁਸੀਂ ਯਕੀਨ ਨਹੀਂ ਕਰੋਗੇ ਕਿ ਅੱਜ ਸਵੇਰੇ ਮੈਂ ਆਪਣੀ ਉਹ ਪਹਿਲੀ ਰਾਈਡ ਕਦੇ ਭੁੱਲਦੀ ਨਹੀਂ ਹੈ, ਕਿਉਂਕਿ ਮੈਂ ਰਿਸ਼ੀਕੇਸ਼ ਦਾ ਸਫ਼ਰ ਹੁਣ ਤਾਂ ਮੇਰੇ ਲਈ ਉਹ ਬਿਲਕੁਲ ਹੀ ਇੱਕ ਬਹੁਤ ਹੀ ਈਜ਼ੀ ਸਫ਼ਰ ਰਹਿੰਦਾ, ਮੈਨੂੰ ਬੜਾ ਮਜ਼ਾ ਆਉਂਦਾ।
ਅੱਛਾ।
ਪਹਿਲੀ ਰਾਈਡ ਦੌਰਾਨ ਜਦੋਂ ਮੈਂ ਉਹ ਸਫ਼ਰ ਤੈਅ ਕੀਤਾ ਤਾਂ ਵਾਕਈ ਮੈਨੂੰ ਰਸਤੇ 'ਚ ਇਹੀ ਲੱਗਿਆ ਕਿ ਮੈਂ ਕਿੱਥੇ ਪੰਗਾ ਜਿਹਾ ਲੈ ਲਿਆ, ਮੈਂ ਇਹ ਕਿਉਂ ਕਰ ਰਹੀ ਹਾਂ।
ਹੂੰ
ਫਿਰ ਮੈਂ ਸੋਚਿਆ ਕਿ ਨਹੀਂ, ਇਹ ਪੰਗਾ ਜਿਹੜਾ ਲਿੱਤਾ ਹੈ ਨਾ, ਇਹਨੂੰ ਪੂਰਾ ਕਰਦੀ ਹੈ, ਫਿਰ ਦੇਖਦੀ ਹੈ ਕਿਹੜੀ ਅਸਲੀ ਚੀਜ਼, ਕਿਹੜਾ ਅਸਲੀ ਆਨੰਦ ਮੈਨੂੰ ਮਿਲੇਗਾ।
ਹੂੰ ਠੀਕ ਹੈ, ਯਾਨੀ ਕਿ ਰਿਸ਼ੀਕੇਸ਼ ਨੂੰ ਤੁਸੀਂ ਕੇਂਦਰ ਕਰਕੇ ਦੱਸ ਦਿੱਤਾ।
ਹਾਂ।
ਇੱਕ ਔਰਤ ਦੀ ਜ਼ਿੰਦਗੀ ਦੇ ਵਿੱਚ
ਜੀ।
ਇੱਕ ਪਾਰਟਨਰ ਦੀ ਲੋੜ ਪੈਂਦੀ ਹੈ, ਫੈਮਿਲੀ, ਰਿਸ਼ਤੇਦਾਰਾਂ ਦੀ ਬੜੀ ਲੋੜ ਪੈਂਦੀ ਹੈ।
ਹੂੰ
ਉਹ ਚਾਹੁੰਦੀ ਹੈ ਕਿ ਮੇਰੇ ਦਾ ਵੀ ਕੋਈ ਸਹਾਰਾ ਬਣੇ, ਮੇਰਾ ਦੁੱਖ ਸੁੱਖ ਦਾ ਭਾਈਵਾਲ ਬਣੇ।
ਹੂੰ
ਪਰ ਤੁਸੀਂ ਦੱਸਿਆ ਜਿਵੇਂ ਮੈਂ ਸੋਲੋ ਰਾਈਡਰ ਵੀ ਹਾਂ, ਉਸ ਆਪਣੀ ਲਾਈਫ 'ਚ ਵੀ ਸੋਲੋ ਹਾਂ, ਮੈਨੂੰ ਕਿਸੇ ਦੀ ਲੋੜ ਨਹੀਂ ਹੈ, ਮੈਂ ਇਹਨਾਂ ਸਭ ਰਿਸ਼ਤੇ ਨਾਤੇ ਤੋਂ ਉੱਪਰ ਉੱਠ ਚੁੱਕੀ ਹਾਂ।
ਜੀ ਹਾਂ
ਇਸ ਦੀ ਵਜ੍ਹਾ, ਇਹਦੇ ਬਾਰੇ ਵੀ ਦੱਸੋ।
ਹਾਂ, ਇਹਦੀ ਵਜ੍ਹਾ ਇਹੀ ਹੈ ਕਿ ਦੇਖੋ, ਜਦੋਂ ਤੁਹਾਨੂੰ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਪੇਨ, ਇਮੋਸ਼ਨਲ ਪੇਨ ਤੋਂ ਗੁਜ਼ਰਨਾ ਪੈਂਦਾ ਹੈ, ਤੇ ਇੱਕ ਵਕਤ ਐਸਾ ਆਉਂਦਾ ਕਿ ਉਹ ਪੇਨ ਵੀ ਹਾਰ ਜਾਂਦਾ ਹੈ। ਫਿਰ ਤੁਸੀਂ ਇਮੋਸ਼ਨਲੀ ਇੰਨੇ ਸੋਲਿਡ, ਇੰਨੇ ਸਟਰੋਂਗ ਹੋ ਜਾਂਦੇ ਹੋ ਕਿ ਤੁਹਾਡੇ ਸਾਹਮਣੇ ਉਹ ਪੇਨ ਵੀ ਠਹਿਰ ਨਹੀਂ ਪਾਉਂਦਾ।
ਹੂੰ
ਤੇ ਉਸ ਸਮੇਂ ਐਸਾ ਟਾਈਮ ਆਉਂਦਾ ਜਦੋਂ ਕੋ ਨਾ ਤਾਂ ਕੋਈ ਪੇਨ ਹੈ, ਤਾਂ ਫਿਰ ਉਹ ਪੇਨ ਨੂੰ ਓਵਰਕਰਮ ਓਵਰਕਮ ਕਰਨ ਲਈ ਕੋਈ ਹੋਰ ਇਮੋਸ਼ਨਲ ਕੋਈ ਐਸੀ ਮੈਨੂੰ ਮੈਡੀਸਿਨ ਦੀ ਵੀ ਜ਼ਰੂਰਤ ਨਹੀਂ ਹੈ, ਇਮੋਸ਼ਨਲ ਮੈਡੀਸਿਨ ਹੈ ਨਾ, ਜੋ ਕਿਸੇ ਔਰ ਹਿਊਮਨ ਬੀਇੰਗ ਤੋਂ ਮਿਲਦੀ ਹੈ। ਪਲੱਸ ਦੂਸਰੀ ਚੀਜ਼ ਇਹ ਹੈ ਕਿ ਜੋ ਮੈਨੂੰ ਇਮੋਸ਼ਨਲ ਕੰਟੈਂਟਮੈਂਟ ਹੈ ਨਾ, ਉਹ ਮੇਰੇ ਆਪਣੇ ਅੰਦਰ ਬਹੁਤ ਹੈ, ਔਰ ਮੇਰੇ ਲਈ ਇੱਕ ਰਿਸ਼ਤਾ, ਮੇਰਾ ਬੱਚਾ, ਉਹ ਮੇਰੇ ਲਈ ਮੋਰ ਦੈਨ ਐਨਫ ਹੈ, ਮੋਰ ਦੈਨ ਐਨਫ। ਉਹ ਮੇਰੀ ਮੇਰੀ ਸੋਲ ਦਾ ਇੱਕ ਹਿੱਸਾ ਹੈ। ਜਿਵੇਂ ਲੋਕ ਬੋਲਦੇ ਆ ਸੋਲਮੇਟ ਹੈ ਜਾਂ ਕੁਛ ਹੈ, ਉਹ ਮੇਰਾ ਰੀਅਲ 'ਚ ਸੋਲਮੇਟ ਹੈ।
ਹੂੰ
ਤੇ ਉਹਦੇ ਨਾਲ ਮੈਨੂੰ, ਉਹ ਮੇਰੀ ਲਾਈਫ 'ਚ ਹੈ ਤੇ ਮੇਰੀ ਲਾਈਫ ਕੰਪਲੀਟ ਹੈ। ਮੈਨੂੰ ਲੱਗਦਾ ਨਹੀਂ ਕਿ ਮੈਨੂੰ ਹੋਰ ਤੀਸਰੇ ਵਿਅਕਤੀ ਦੀ ਜ਼ਰੂਰਤ ਹੈ ਆਪਣੀ ਲਾਈਫ ਦੇ ਵਿੱਚ।
ਹੂੰ ਕਿੰਨੇ ਕੁ ਸਾਲਾਂ ਤੋਂ ਜਿਹੜਾ ਬੋਝ ਤੁਸੀਂ ਪੂਰਾ ਆਪਣੇ ਮੋਢਿਆਂ ਤੇ ਚੁੱਕ ਲਿਆ ਸੀ? ਕਿੰਨੀ ਕੁ ਉਮਰ ਸੀ ਉਸ ਵਕਤ?
ਬੋਝ ਬੋਝ ਮੇਰੀ ਲਾਈਫ ਦਾ ਜਦੋਂ ਬੋਝ ਮੇਰੇ 'ਤੇ ਪਿਆ ਪੂਰੀ ਤਰ੍ਹਾਂ, ਉਦੋਂ ਮੈਂ ਥਰਟੀ ਇਅਰਸ ਦੀ ਸੀ।
ਹੂੰ
ਉਸ ਤੋਂ ਪਹਿਲਾਂ ਤਾਂ ਖੈਰ ਬੋਝ ਦੇ ਲਈ ਨਹੀਂ ਕਦੀ ਅਰਨ ਕੀਤਾ, ਕਿਉਂਕਿ ਮੈਂ ਬੀ ਐਮ ਐਸ ਕੰਪਲੀਟ ਕਰਕੇ ਅਰਨ ਕਰਨਾ ਸ਼ੁਰੂ ਕਰਤਾ ਸੀ ਟਵੰਟੀ ਫੋਰ ਦੀ ਏਜ ਦੇ ਵਿੱਚ।
ਹੂੰ
ਉਸ ਤੋਂ ਬਾਅਦ ਮੈਂ ਹਮੇਸ਼ਾ ਅਰਨ ਹੀ ਕੀਤਾ ਅਤੇ ਮੇਰਾ ਆਪਣਾ ਹੀ ਕੰਮ ਰਿਹਾ, ਮਤਲਬ ਮੈਂ ਆਪਣੀ ਹੀ ਕਲੀਨਿਕ ਚਲਾਈ ਹੈ। ਕਦੀ ਮੈਂ ਮੈਂ ਜੋਬ ਸਿਰਫ ਇੱਕ ਦੋ ਸਾਲ ਲਈ ਕੀਤੀ ਅਤੇ ਉਦੋਂ ਬੋਝ ਨਹੀਂ ਸੀ।
ਠੀਕ ਹੈ, ਠੀਕ ਹੈ ਜੀ। ਕੰਮ ਦਾ ਜ਼ਿਕਰ ਕੀਤਾ ਤੁਸੀਂ, ਰਾਈਡਰ ਰਾਈਡਰ ਮੈਂ ਮੇਰੇ ਖਿਆਲ ਪੰਜ ਸੱਤ ਵਾਰੀ ਕਹਿ ਲਿਆ, ਹੁਣ ਆਪਾਂ ਹੋਰ ਪਾਸੇ ਵੀ ਝਾਤੀ ਮਾਰ ਲੈਂਦੇ ਆ।
ਜੀ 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 ਜੀ। ਹਾਂ ਹਾਂ। ਜੀ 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 ਜੀ।
ਰਾਈਡਿੰਗ ਤੋਂ ਇਲਾਵਾ ਤੁਹਾਡੇ ਹੋਰ ਵੀ ਬੜੇ ਸ਼ੌਂਕ ਨੇ, ਉਹਦੇ ਬਾਰੇ ਦੱਸੋ।
ਹਾਂ ਹਾਂ ਹਾਂ। ਜੀ।
ਤੁਸੀਂ ਉਹ ਪੱਤੇ ਜੀ, ਉਹਨੂੰ ਕੀ ਕਹਿੰਦੇ, ਟੈਰੋਟ, I am not wrong, ਤੇ ਉਹ ਉਹ ਉਹਨਾਂ ਬਾਰੇ ਵੀ ਦੱਸੋ, ਉਹ ਕੀ ਚੀਜ਼ ਹੈ।
<laughs> ਜੀ ਜੀ। ਜੀ ਜੀ।
ਫਿਰ ਉਸ ਤੋਂ ਬਾਅਦ ਹੀਲਿੰਗ ਪ੍ਰੋਸੈਸਿਸ ਤੁਸੀਂ ਦੱਸੇ ਨੇ, ਉਹ ਉਹਦਾ ਟ੍ਰੀਟਮੈਂਟ ਕਰਾਉਣੀ ਹੈ।
ਹਾਂ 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 ਹਾਂ।
ਮੈਂ ਯੋਗਾ ਟੀਚਰ ਹਾਂ, you are a multitasking lady, so I also want to discuss each and every point.
ਜੀ। ਅੱਛਾ, ਜਿਸ ਤਰ੍ਹਾਂ ਤੁਸੀਂ ਹੁਣ ਕਹਿ ਹੀ ਰਹੇ ਹੋ ਕਿ
ਪੱਤੇ,
ਰਾਈਡਰ ਤੋਂ ਬਾਅਦ ਹੈ ਨਾ ਬਾਕੀ ਹੋਰ ਕੀ ਕੀ ਚੀਜ਼ਾਂ ਨੇ, ਤੇ ਬੇਸਿਕਲੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਮੈਂ ਆਯੁਰਵੈਦਿਕ ਡਾਕਟਰ ਹਾਂ ਤੇ ਉਸ ਤੋਂ ਬਾਅਦ ਮੈਂ ਯੋਗਾ ਟੀਚਰ ਹਾਂ ਤੇ ਟੈਰੋ ਰੀਡਰ ਹਾਂ ਔਰ ਐਨਰਜੀ ਹੀਲਰ ਹਾਂ, ਤੇ ਇਹ ਸਭ ਕੁਝ ਮੈਂ ਲਗਭਗ ਅਠਾਰਾਂ ਸਾਲ ਤੋਂ ਪ੍ਰੈਕਟਿਸ ਕਰ ਰਹੀ ਹਾਂ ਸਾਰੀ ਚੀਜ਼ਾਂ।
ਹਾਂ। ਹੂੰ That's great.
ਤੇ ਬਸ ਇਹੀ ਛੋਟੀ ਜਿਹੀ।
ਹੂੰ ਤੇ ਇਹ ਇਹਦੇ 'ਚ ਲਾਈਕ ਲੋਕਾਂ ਨਾਲ ਕਿਸ ਤਰ੍ਹਾਂ ਜੁੜੇ ਤੁਸੀਂ ਔਰ ਲੋਕਾਂ ਨੂੰ ਆਪਣੇ ਨਾਲ ਜੋੜਨਾ ਕਿਸ ਤਰ੍ਹਾਂ ਸ਼ੁਰੂ ਕੀਤਾ?
ਹਾਂ, ਇਹ ਅ, ਦੇਖੋ, ਜਦੋਂ ਆਪਾਂ ਆਪਣਾ ਕੋਈ ਡਾਕਟਰ ਕਲੀਨਿਕ ਖੋਲ੍ਹਦਾ ਹੈ ਜਾਂ ਯੋਗਾ ਸੈਂਟਰ ਸ਼ੁਰੂ ਹੁੰਦਾ ਹੈ, ਹੈ ਨਾ, ਜਿਹਦੇ ਵਿੱਚ ਮੇਰਾ ਟੈਰੋ ਰੀਡਿੰਗ ਔਰ ਐਨਰਜੀ ਹੀਲਿੰਗ ਦੇ ਰਿਲੇਟਿਡ ਸਾਰੀ ਚੀਜ਼ਾਂ ਸੀ, ਤਾਂ ਲੋਕ ਆਪਣੇ ਆਪ ਜੁੜਦੇ ਚਲੇ ਜਾਂਦੇ ਆ। ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ ਦੋ ਹਜ਼ਾਰ ਛੇ ਸੱਤ ਦੇ ਵਿੱਚ, ਉਸ ਟਾਈਮ ਤਾਂ ਸਿਰਫ ਨਿਊਜ਼ਪੇਪਰਸ ਔਰ ਪੈਂਫਲੇਟ ਹੀ ਹੁੰਦੇ ਸੀ, ਤੇ ਉਹਦੇ ਕਰਕੇ ਜੋ ਲੋਕ ਜੁੜੇ, ਉਹ ਹਜੇ ਤੱਕ ਅਜੇ ਤੱਕ ਉਹੀ ਲੋਕ ਜੁੜੇ ਹੋਏ ਚਲਦੇ ਆ ਰਹੇ ਨੇ, ਔਰ ਉਹਨਾਂ ਦੇ ਮਾਧਿਅਮ ਨਾਲ ਹੋਰ ਪਤਾ ਨਹੀਂ ਕਿੰਨੇ ਲੋਕ ਜੁੜ ਗਏ।
ਹੂੰ That's good. ਜਦੋਂ ਸ਼ੁਰੂਆਤ ਕੀਤੀ ਤੁਸੀਂ ਇਸ ਦਾ ਸਫ਼ਰ ਤੈਅ ਕਰਨਾ ਜਾਂ ਸਭ ਕੁਝ ਕਰਨਾ, ਸਮਾਜ ਨੇ ਕਿੰਨਾ ਕੁ ਪ੍ਰੋਤਸਾਹਿਤ ਕੀਤਾ, ਫੈਮਿਲੀ ਨੇ ਕਿੰਨਾ ਕੁ ਸਾਥ ਦਿੱਤਾ, ਜੋ ਵੀ ਤੁਹਾਡੀ ਫੈਮਿਲੀ ਦੇ ਵਿੱਚ ਸੀਗੇ ਉਹਨਾਂ ਨੇ ਕਿੰਨਾ ਕੁ, ਇਹਦੇ ਬਾਰੇ ਦੱਸੋ।
ਹੂੰ। ਹਾਂ, ਸ਼ੁਰੂਆਤ ਦੇ ਵਿੱਚ ਤਾਂ ਮੇਰੇ ਫਾਦਰ ਔਰ ਮੇਰੇ ਮਦਰ ਹੈ ਨਾ, ਉਹ ਥੋੜ੍ਹੇ ਜਿਹੇ ਹੈਜ਼ੀਟੇਸ਼ਨ 'ਚ ਸੀ, ਕਿਉਂਕਿ ਓਬਵੀਅਸ ਹੈ, ਸਾਡੇ ਖੰਨੇ ਸ਼ਹਿਰ 'ਚ ਸਾਡੇ ਪੂਰੇ ਖਾਨਦਾਨ ਦੇ ਵਿੱਚ ਕੋਈ ਵੀ ਬਾਈਕ ਨਹੀਂ ਚਲਾਉਂਦਾ, ਔਰ ਬਾਈਕ ਚਲਾ ਕੇ ਲੋਕ ਇੰਨਾ ਹੀ ਸਮਝਦੇ ਕਿ ਚਲੋ ਸ਼ਹਿਰ ਦੇ ਵਿੱਚ ਵੀ ਚਲਾ ਲਓ, ਪਰ ਇੰਨੀ ਲੰਬੀ ਲੰਬੀ ਜਰਨੀਜ਼ 'ਤੇ ਕੋਈ ਨਹੀਂ ਜਾਂਦਾ। ਅਤੇ ਬਾਕੀ ਮੇਰੀ ਸਿਸਟਰਸ ਦੀ ਆਪਣੀ ਫੈਮਿਲੀ ਹੈ, ਉਹਨਾਂ ਨੇ ਬਹੁਤ ਜ਼ਿਆਦਾ ਇੰਟਰਫੇਰੈਂਸ ਉਹਨਾਂ ਦੀ ਹੈ ਨਹੀਂ ਮੇਰੀ ਲਾਈਫ 'ਚ, ਅਤੇ ਪੇਰੈਂਟਸ ਨੇ ਬਹੁਤ ਜ਼ਿਆਦਾ ਸਪੋਰਟ ਨਹੀਂ ਕੀਤਾ। ਅਤੇ ਫਿਰ ਮੈਂ ਸਿਰਫ ਆਪਣੇ ਬੇਟੇ ਨੂੰ ਦੱਸਦੀ ਸੀ ਜਿੱਥੇ ਵੀ ਮੈਂ ਜਾਂਦੀ ਸੀ, ਅਤੇ ਉਹਨੂੰ ਪਤਾ ਹੁੰਦਾ ਸੀ ਕਿ ਮੰਮੀ ਗਏ ਹੋਏ ਆ ਅਤੇ ਠੀਕ ਹੈ। ਉਹ ਮੇਰੇ ਮੈਂ ਪੂਰੀ ਖਬਰ ਉਹਨੂੰ ਦਿੰਦੀ ਸੀ ਅਤੇ ਉਹ ਮੇਰੇ ਨਾਲ ਪੂਰਾ ਇਨ ਟੱਚ ਸੀ। ਉਹ ਮੈਨੂੰ ਬਹੁਤ ਮੋਟੀਵੇਟ ਕਰਦਾ।
ਤਾਂ ਤਾਂ ਹੀ ਤੁਸੀਂ ਉਹਨੂੰ ਸੋਲਮੇਟ ਆਖਿਆ।
ਹਾਂ, ਮੈਂ ਤਾਂ ਹੀ ਦੱਸਦੀ ਇਸੇ ਕਰਕੇ।
ਠੀਕ ਹੈ।
ਹਾਂ।
ਇਸ ਤੋਂ ਬਾਅਦ ਜਦੋਂ ਤੁਸੀਂ ਜਾਣ ਲੱਗੇ ਆਪਣੀ ਇਸ ਜਰਨੀ ਉੱਤੇ ਤੇ ਜਦੋਂ ਵਾਪਸ ਆਏ, ਫਿਰ ਲੋਕਾਂ ਨੇ ਕਿਸ ਤਰ੍ਹਾਂ ਦਾ ਨਿੱਘਾ ਸਵਾਗਤ ਕੀਤਾ?
ਹਾਂ, ਜੀ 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 ਜੀ। ਹਾਂ, ਜਦੋਂ ਮੈਂ ਜਾਣਾ ਵੀ ਸੀ, ਉਸ ਤੋਂ ਉਸ ਸਮੇਂ ਵੀ ਮੇਰੀ ਪੂਰਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਮੈਂ ਖੰਨੇ ਤੋਂ ਬਿਲੋਂਗ ਕਰਦੀ ਹਾਂ, ਅਤੇ ਖੰਨੇ ਸ਼ਹਿਰ ਦੇ ਬਹੁਤ ਜਾਣੇ ਪਹਿਚਾਨੇ ਲੋਕ, ਉਹਨਾਂ ਨੇ ਮੇਰਾ ਮੋਰ ਦੈਨ ਹੰਡਰਡ ਲੋਕ ਇਕੱਠੇ ਹੋਏ ਸੀ, ਉਹਨਾਂ ਨੇ ਫਲੈਗ ਆਫ ਸੈਰੇਮਨੀ ਕੀਤਾ।
ਹੂੰ
ਉਸ ਟਾਈਮ ਤਾਂ ਮੇਰੇ ਪੇਰੈਂਟਸ ਨੇ ਵੀ ਬਹੁਤ ਜ਼ਿਆਦਾ ਸਪੋਰਟ ਕੀਤਾ।
ਗੁੱਡ।
ਅਤੇ ਜਦੋਂ ਮੈਂ ਜਰਨੀ ਤੋਂ ਵਾਪਿਸ ਆਈ, ਪੰਜ ਅਪ੍ਰੈਲ ਨੂੰ ਆਪਣੇ ਘਰ ਪਹੁੰਚੀ, ਤਾਂ ਉਦੋਂ ਵੀ ਪੰਜਾਹ ਸੱਠ ਲੋਕ ਸੀ ਜੋ ਫੁੱਲਾਂ ਦਾ ਹਾਰ ਲੈ ਕੇ ਖੜ੍ਹੇ ਹੋਏ ਸੀ, ਪੂਰੀ ਗਲੀ ਭਰੀ ਹੋਈ ਸੀ ਮੇਰੀ, ਅਤੇ ਬੜਾ welcome ਕਰ ਰਹੇ ਸੀ।
ਹੂੰ
ਅਤੇ ਉਸ ਤੋਂ ਬਾਅਦ ਫਿਰ ਇੱਕ ਹਫ਼ਤੇ ਬਾਅਦ ਫਿਰ ਇੱਕ welcome ਦੇ ਲਈ ਪ੍ਰੋਗਰਾਮ ਰੱਖਿਆ ਖੰਨੇ ਵਾਲਿਆਂ ਨੇ। ਬਹੁਤ ਜ਼ਿਆਦਾ ਮੈਨੂੰ ਸਮਾਜ ਨੇ ਸਪੋਰਟ ਕੀਤਾ ਉਸ ਟਾਈਮ।
ਤੇ ਜਦੋਂ ਚੱਲੇ ਸੀ ਉਦੋਂ ਮਨ ਦੇ ਵਿੱਚ ਕੀ ਖਿਆਲ ਆਇਆ ਸੀ?
ਹਾਂ, ਜਦੋਂ ਮੈਂ ਜਾ ਰਹੀ ਸੀ ਤੇ ਮੈਂ ਥੋੜ੍ਹੇ ਜਿਹੇ ਕੁਛ ਮੀਟਰ ਅੱਗੇ ਜਾ ਕੇ ਮੈਂ ਰੁਕ ਗਈ ਔਰ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਸਾਰੇ ਲੋਕ ਖੜ੍ਹੇ ਬਾਏ ਕਰ ਰਹੇ ਹੈ। ਮੈਂ ਸਿਰਫ ਇਹੀ ਪ੍ਰਾਰਥਨਾ ਕਰ ਰਹੀ ਸੀ ਕਿ ਹੇ ਮਹਾਰਾਜ, ਹੇ ਬਾਬਾ ਜੀ, ਮੈਨੂੰ ਜਿੰਦਾ ਸਹੀ ਸਲਾਮਤ ਵਾਪਿਸ ਲੈ ਆਉਣਾ ਸਿੰਗਲ ਹੈਂਡ 'ਚ।
ਕਿਤੇ ਪੱਕਾ ਨਾ ਝੰਡਾ ਚੁੱਕਿਆ ਜਾਏ।
ਕਿਤੇ ਇੰਨੀ ਲੰਬੀ ਜਰਨੀ ਦਾ ਮੈਂ ਟਾਰਗੇਟ ਤਾਂ ਲੈ ਲਿਆ ਕਿ ਬਈ ਮੈਂ ਕਰਨਾ ਹੈ, ਅਤੇ ਇੱਦਾਂ ਨਾ ਹੋਵੇ ਮੈਂ ਵਿੱਚ ਰਸਤੇ 'ਚ ਕਿਤੇ ਰੁਕ ਜਾਵਾਂ।
ਹਾਂ। ਹੂੰ
ਪਹਿਲਾਂ ਤਾਂ ਮੈਂ ਇਹੀ ਪ੍ਰਾਰਥਨਾ ਕੀਤੀ ਕਿ ਕੰਪਲੀਟ ਹੋ ਜਾਵੇ ਔਰ ਮੈਂ ਸਹੀ ਸਲਾਮਤ ਵਾਪਿਸ ਆ ਜਾਵਾਂ।
ਜਦੋਂ ਵਾਪਸ ਆਏ ਤੇ ਕਿਸ ਤਰ੍ਹਾਂ ਦਾ ਫਿਰ welcome ਹੋਇਆ, ਕਿਹੜੇ ਕਿਹੜੇ ਤੁਹਾਨੂੰ ਸਨਮਾਨ ਚਿੰਨ੍ਹ ਦਿੱਤੇ ਗਏ, ਇਹਦੇ ਬਾਰੇ ਦੱਸੋ।
ਹਾਂ, ਜਦੋਂ ਮੈਂ ਵਾਪਿਸ ਆਈ, ਜਿਵੇਂ ਦੱਸਿਆ, ਖੰਨੇ ਵਾਲਿਆਂ ਨੇ ਤਾਂ ਮੇਰਾ ਕੀਤਾ ਹੀ welcome. ਉਸ ਤੋਂ ਇਲਾਵਾ ਮੇਰੇ ਕੁਛ ਨਿਊਜ਼ਪੇਪਰਸ ਨੇ ਵੀ ਕਵਰੇਜ ਕੀਤੀ, ਫਿਰ ਮੈਨੂੰ ਔਨ the ਵੇ ਵੀ ਮੈਂ ਮਥੁਰਾ ਦੇ ਵਿੱਚ ਇੱਕ ਬਹੁਤ ਅੱਛਾ ਸੈਨਿਕ ਸਕੂਲ ਹੈ ਅਤੇ ਉੱਥੇ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਸੀ ਬੱਚਿਆਂ ਨੂੰ ਲੈਕਚਰ ਦੇਣ ਲਈ ਸੋਲ ਇੰਪਾਵਰਮੈਂਟ ਲਈ, ਉੱਥੇ ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ।
ਹੂੰ
ਫਿਰ ਜਦੋਂ ਮੈਂ ਵਾਪਿਸ ਆ ਕੇ ਫਿਰ ਮੈਨੂੰ I D P ਵਾਲਿਆਂ ਨੇ ਵੀ ਸਨਮਾਨਿਤ ਕੀਤਾ ਸੀ ਅਪ੍ਰੈਲ ਦੇ ਵਿੱਚ ਹੀ, ਤਾਂ ਸੋਸ਼ਲ ਐਕਟੀਵਿ ਐਕਟੀਵਿਸਟ ਦੇ ਤਹਿਤ, ਅਤੇ ਉਹਨਾਂ ਨੇ ਵੀ ਮੇਰੀ ਰਾਈਡ ਦੇ ਕਰਕੇ ਮੈਨੂੰ ਸਨਮਾਨਿਤ ਕੀਤਾ। ਬਾਕੀ ਮੇਰੇ ਸੁਸਾਇਟੀ ਵਾਲਿਆਂ ਨੇ, ਹੋਰ ਮੇਰੇ ਸਰਕਲ ਵਾਲਿਆਂ ਨੇ ਛੋਟੇ ਛੋਟੇ ਗਰੁੱਪਸ ਦੇ ਵਿੱਚ ਕਾਫੀ ਐਪਰੀਸ਼ੀਏਟ ਕੀਤਾ ਮੈਨੂੰ।
ਠੀਕ ਹੈ।
ਹਾਂਜੀ
ਸੋ ਹੁਣ ਮੇਰਾ ਦਿਲ ਕਰਦਾ ਕਿ ਆਪਾਂ ਤੁਹਾਡੀ ਉਹ ਬਟਪਟ ਬਟ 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 ਵਾਲੀ ਬਾਈਕ ਦੇ ਉੱਤੇ ਵੀ ਝੂਟਾ ਲਈਏ, ਉਹ ਪੱਤੇ ਵੀ ਵੇਖੀਏ ਤੇ ਥੋੜਾ ਜਿਹਾ ਯੋਗਾ ਸ਼ੋਗਾ ਵੀ ਕਰਕੇ ਵੇਖੀਏ।
ਹਾਂਜੀ ਹਾਂਜੀ ਬਿਲਕੁਲ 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 ਠੀਕ ਹੈ ਜੀ, ਜ਼ਰੂਰ, ਸ਼ੋਰ ਸ਼ੋਰ ਸ਼ੋਰ, ਚਲਿਏ ਚਲਿਏ, ठीक है जी।
ਸੋ ਆਓ ਫਿਰ ਮੈਡਮ ਉਧਰ ਵੀ ਚੱਲਦੇ ਹਾਂ।
जो राइट बॉडी है ना, वो लेफ्ट ब्रेन से कनेक्टेड है और लेफ्ट ब्रेन मुझे वो आपने अपनी क्रिएटिविटी को यूज ही नहीं किया।
ਹਾਂ, ਠੀਕ ਹੈ। ਤਾਂ ਹੀ ਉਹ ਪੇਂਟਿੰਗ ਪੇਂਟ ਪੂੰਟ ਵਿੱਚ ਹੀ ਅਟਕ ਗਿਆ ਸਾਰਾ ਹੀ, ਲੱਤਾਂ ਕੰਬਲ ਪਈਆਂ।
इसमें हाँ, बीच में पेंट। हाँ, ये अपने हाथ पैर के आगे रख।
ਸੋ ਜੀ, ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਮਨ ਨਹੀਂ ਕਰ ਰਿਹਾ ਸੀਗਾ ਕਿ ਇਹ ਗੱਲਬਾਤ ਦੀ ਜਿਹੜਾ ਸਿਲਸਿਲਾ, ਜਿਹੜੀ ਹੈ ਗੁਫ਼ਤਗੂ ਹੈ, ਇੱਥੇ ਰੁਕੇ, ਪਰ ਕਿਉਂਕਿ ਘੜੀ ਜਿਹੜੀ ਟਿਕ ਟਿਕ ਕੰਨ ਦੇ ਵਿੱਚ ਕਰ ਰਹੀ ਹੈ, ਕਹਿ ਰਹੀ ਹੈ ਵੀ ਕਾਕਾ ਬਸ ਕਰ, ਹਜੇ ਹੋਰ ਵੀ ਸਫ਼ਰ ਬਾਕੀ ਹੈ। ਸੋ ਅਜਿਹੀਆਂ ਹੋਰ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਵਾਉਂਦੇ ਰਵਾਂਗੇ ਤਾਂ ਜੋ ਤੁਹਾਡੇ ਵਿੱਚ ਵੀ ਉਹ ਜਜ਼ਬਾ, ਉਹ ਜਨੂਨ ਪੈਦਾ ਹੋ ਸਕੇ ਜ਼ਿੰਦਗੀ ਜਿਉਣ ਦਾ। ਸਿਰਫ ਆਉਣਾ ਤੇ ਜਾਣਾ ਇਹੀ ਜ਼ਿੰਦਗੀ ਦਾ ਮਕਸਦ ਨਹੀਂ ਹੈ। ਕਿਚਨਸ ਦੇ ਵਿੱਚ ਜਾਂ ਫਿਰ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਹੀ ਕੰਮ ਕਰੀ ਜਾਣਾ, ਇਹ ਵੀ ਕੋਈ ਬਹੁਤਾ ਵੱਡਾ ਕੰਮ ਨਹੀਂ ਹੈ। ਇਸ ਤੋਂ ਇਲਾਵਾ ਵੀ ਅਸੀਂ ਆਪਣੇ ਖੰਭ ਹੋਰ ਕਿਵੇਂ ਫੈਲਾ ਸਕਦੇ ਹਾਂ, ਅਜਿਹੀਆਂ ਸ਼ਖਸੀਅਤਾਂ ਲੈ ਕੇ ਤੁਹਾਡੇ ਰੂਬਰੂ ਹੁੰਦਾ ਰਵਾਂਗੇ। ਅਨੁਭੂਤੀ ਦਾ ਮਤਲਬ ਇੱਕ ਵੱਖਰਾ ਨਜ਼ਰੀਆ ਰੱਖਣ ਵਾਲੇ, ਹਨਾ, ਮੈਂ ਜੇ ਗਲਤ ਨਾ ਹੋਵਾਂ, ਅਹਿਸਾਸ ਹੋਣਾ।
हाँ, ਅਹਿਸਾਸ।
ਸੋ ਇਹਨਾਂ ਨੇ ਸਾਰਿਆਂ ਨੂੰ ਅਹਿਸਾਸ ਕਰਵਾ ਦਿੱਤਾ ਕਿ ਇਹ ਵਾਕਈ ਵਿਲੱਖਣ ਨੇ ਤੇ ਖਾਸ ਨੇ।
ਜੀ।
ਸੋ ਅਨੁਭੂਤੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਹਾਡੀ ਪੂਰੀ ਟੀਮ ਦਾ ਸ਼ੁਕਰੀਆ, ਔਰ ਮੈਨੂੰ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੇ ਨਾਲ ਰੂਬਰੂ ਹੋ ਕੇ।
ਮੇਰੀ ਖੁਸ਼ਕਿਸਮਤੀ ਹੈ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸੋ ਜੀ, ਰੱਬ ਰਾਖਾ, ਮਿਲਾਂਗੇ ਅਗਲੇ ਸਫ਼ਰ ਤੇ।